ਅੱਜ ਸਾਡੇ ਸਮਾਜ 'ਚ ਇੱਕ ਨਵਾਂ ਟ੍ਰੈਂਡ ਚੱਲਿਆ ਜੀ ਸ਼ਹੀਦਾਂ ਦਾ ਪੈਰਾ ਲੱਗਦਾ ਜਾਂ ਉੱਥੇ ਸ਼ਹੀਦ ਹੁੰਦੇ ਇੱਕ ਬੰਨੇ ਆਪਾਂ ਇਹ ਕਹਿੰਨੇ ਆਂ ਵੀ ਆਵਗਾ ਧੋਕਿਓ ਤੁਰਿਆ ਫਿਰਦਾ ਜਿਹਨੇ ਚੰਗੇ ਕੰਮ ਨਹੀਂ ਕੀਤੇ ਦੂਜੇ ਬੰਨੇ ਸਾਡੇ ਇਹ ਵੀ ਚੀਜ਼ਾਂ ਦੇ ਬੋਲੇ ਜਾਂਦੇ ਵੀ ਇੱਥੇ ਸ਼ਹੀਦ ਤੁਰੇ ਫਿਰਦੇ ਇਹਦਾ ਮਤਲਬ ਤੁਸੀਂ ਇਹ ਮੰਨਦੇ ਜੀ ਵੀ ਅਜੇ ਤੱਕ ਉਹਨਾਂ ਨੂੰ ਮੁਕਤੀ ਨਹੀਂ ਮਿਲੀ ਜਿਹੜੇ ਵੀ ਇਹ ਚੀਜ਼ ਦਾ ਪ੍ਰਚਾਰ ਕਰਦੇ ਆ ਮਤਲਬ ਤੁਸੀਂ ਇਹ ਮੰਨਦੇ ਜੇ ਵੀ ਸ਼ਹੀਦ ਅਜੇ ਤੱਕ ਇਦਾਂ ਤੁਰੇ ਫਿਰਦੇ ਮਤਲਬ ਇਹ ਪ੍ਰਚਾਰ ਕਿੱਥੋਂ ਆਇਆ ਇਹ ਸੋਚਣ ਵਾਲੀ ਗੱਲ ਹੈ ਗੁਰਮਤਿ ਦਾ ਪ੍ਰਚਾਰ ਤੇ ਹੈ ਨਹੀਂ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਤੇ ਸੇਕਾ ਦਾ ਸਰ ਗੁਰੂ ਤੋਂ ਸਵਾਇ ਕਿਸੇ ਹੋਰਗੇ ਨਹੀਂ ਚੁਗਣਾ ਚਾਹੀਦਾ ਭਾਵੇਂ ਮਠੀ ਹੈ ਭਾਵੇਂ ਕਵਰ ਹੈ ਭਾਵੇਂ ਕੋਈ ਜਗਾ ਹੈ ਹਰ ਬਿਨ ਦੁਬਦਾਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜਾ ਮਸਾਨ ਨਾ ਮਸਾਨ ਨਾ ਜਾਈ ਤੋ ਇਦਾਂ ਦੀ ਜਿਹੜੇ ਸ਼ਬਦਾਵਲੀ ਸਾਡੇ ਸਮਾਜ ਵਿੱਚ ਪਾਈ ਜਾ ਰਹੀ ਹੈ ਬੜੇ ਤਰੀਕੇ ਦੇ ਨਾਲ ਪੂਰੀ ਪਲੈਨਿੰਗ ਦੇ ਨਾਲ ਪਾਈ ਜਾ ਰਹੀ ਹੈ ਜਿੱਥੇ ਉਥੇ ਸ਼ਹੀਦਾਂ ਦਾ ਪੈਰਾ ਲੱਗਦਾ ਜੀ ਉਥੇ ਸ਼ਹੀਦ ਆਉਂਦੇ ਆ ਜੀ ਮਤਲਬ ਇਹਦਾ ਮਤਲਬ ਤੁਸੀਂ ਅਜੇ ਤੱਕ ਇਹ ਮੰਨਦੇ ਜੇ ਵੀ ਜਿਹੜੇ ਸ਼ਹੀਦ ਵਾ ਉਹ ਇਦਾਂ ਤੁਰੇ ਫਿਰਦੇ ਆ ਹੁਣ ਜਿਵੇਂ ਅੱਜ ਸਾਡੇ ਸਮਾਜ ਚ ਕਈ ਕਹਣਗੇ ਜੀ ਇਹ ਚ ਬਾਬਾ ਦੀਪ ਸਿੰਘ ਜੀ ਆਉਂ ਕੋਈ ਕਹੂਗਾ ਜੀ ਇਹ ਤੇ ਫਲਾਣੇ ਗੁਰਸਿੱਖਾਉਂਦੇ ਆ ਅੱਛਾ ਕਮਾਲ ਦੀ ਗੱਲ ਤੁਸੀਂ ਵੇਖੋ ਅਜੇ ਤੱਕ ਕਦੀ ਕਿਸੇ ਨੇ ਭਾਈ ਤਾਰੂ ਸਿੰਘ ਦਾ ਨਾਮ ਲਿਆ ਭਾਈ ਤਾਰੂ ਸਿੰਘ ਦੀ ਕੁਰਬਾਨੀ ਘਟਣੀ ਸੀ ਕਦੀ ਭਾਈ ਮਨੀ ਸਿੰਘ ਦਾ ਨਾਮ ਲਿਆ ਉਹਦੇ ਬੰਦ-ਬੰਦ ਕੱਟੇ ਗਏ ਸੀ ਭਾਈ ਦਿਆਲਾ ਜੀ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਮਹਾਨ ਗੁਰਸਿੱਖ ਤੇ ਸਾਰੇ ਹੋਏ ਨੇ ਪਰ ਅਗਲੇ ਇਹ ਵੇਂਦੇ ਆ ਵੀ ਕਿਹੜੇ ਗੁਰਸਿੱਖ ਦਾ ਨਾਮ ਲਿਆ ਸਾਡੀ ਦੁਕਾਨ ਥੋੜੀ ਜੀ ਗੱਜ ਕੇ ਬੋਲਿਓ ਜੀ ਵਧੀਆ ਚੱਲ ਸਕਦੀ ਆ ਉਹ ਇਸ ਕਰਕੇ ਭਾਈ ਤਾਰੂ ਸਿੰਘ ਦਾ ਖੋਪਰ ਲੱਥਾ ਤੁਸੀਂ ਭਾਈ ਤਾਰੂ ਸਿੰਘ ਦੇ ਨਾਂ ਤੇ ਥਾਂ ਥਾਂ ਤੇ ਗੁਰਦਾਰੇ ਬਣੇ ਵੇਖੇ ਕਿਤੇ ਅਗਲੇ ਨੂੰ ਪਤਾ ਵਾ ਉਹ ਵੇਖਦੇ ਆ ਵੀ ਕਿਹਦੇ ਨਾਂ ਤੇ ਨਾਂ ਲਿਆ ਗੁਰਦੁਆਰਾ ਬਣਾਇਆ ਸਾਡੀ ਦੁਕਾਨ ਦਾ ਵਧੀਆ ਚੱਲਣੀ ਉਹ ਉਦਾਂ ਦੀਆਂ ਬਣਾ ਕੇ ਤੇ ਉਹ ਪਹਿਰੇ ਬਣਾ ਕੇ ਪੇਸ਼ ਕਰ ਦਿੰਦੇ ਆ ਤੇ ਮੈਂ ਤਾਂ ਇੱਕ ਦਿਨ ਕਿਹਾ ਸੀ ਆਈ ਗੱਲ ਤਾਂ ਪੁਰਾਣੀ ਹੈ ਥੋੜੀ ਜਿਹੀ ਅਜਨਾਲੇ ਏਰੀਏ ਦੀ ਗੱਲ ਹੈ ਅਸੀਂ ਕੈਂਪ ਲਾਉਂਡ ਜਾਂਦੇ ਹੁੰਦੇ ਸੀ ਤੇ ਉੱਥੇ ਕਿਸੇ ਪਿੰਡ ਵਿੱਚ ਏਦਾਂ ਦਾ ਬੰਦਾ ਸੀ ਜਿਹਦੇ ਤੇ ਕਹਿੰਦੇ ਸੀ ਇਹਦੇ ਬਾਬਾ ਦੀਪ ਸਿੰਘ ਜੀ ਆਉਂਦੇ ਆ ਤੇ ਇਹ ਹੱਸ ਕੇ ਉਹਨੂੰ ਕਿਹਾ ਵੀ ਚਲੋ ਠੀਕ ਹੈ ਬਾਬਾ ਦੀਪ ਸਿੰਘ ਤੁਹਾਡੇ ਚ ਆਉਂਦੇ ਆ ਤੇ ਅਸੀਂ ਜਦੋਂ ਸਮਾਗਮ ਕਰਨ ਗਏ ਮੈਂ ਕਿਹਾ ਆਪਾਂ ਪੁੱਛ ਲੈਨੇ ਆ ਕਿ ਬਾਬਾ ਦੀਪ ਸਿੰਘ ਜਦੋਂ ਤੁਹਾਡੇ ਚ ਜਦੋਂ ਆਉਣਗੇ ਤੇ ਅਸੀਂ ਕੁਝ ਸਵਾਲ ਕਰਨਾ ਚਾਹੁੰਦੇ ਆ ਕਿਹਦੇ ਜੀ ਕੀ ਸਵਾਲ ਕਰਨਾ ਤੇ ਐਂ ਕਿਹਾ ਇਹ ਪੁੱਛਣਾ ਕਿ ਜਦੋਂ ਤੁਸੀਂ ਬਾਬਾ ਦੀਪ ਸਿੰਘ ਜਦੋਂ ਤੁਸੀਂ ਮੈਦਾਨੇ ਜੰਗ ਵਿੱਚ ਦੁਸ਼ਮਣਾਂ ਨਾਲ ਲੜੇ ਸੀ ਤੇ ਕਿਹੜੇ ਦੁਸ਼ਮਣ ਨੇ ਆਪਣੇ ਤਲਵਾਰ ਦਾ ਜਿਹੜਾ ਵਾਰ ਕੀਤਾ ਸੀ ਜਦੋਂ ਜਦੋਂ ਸੀਸ ਤੁਹਾਡੇ ਦੇ ਉੱਤੇ ਵਾਰ ਕੀਤਾ ਸੀ ਉਹ ਕਹਿੰਦਾ ਮੈਨੂੰ ਕੀ ਪਤਾ ਐਂ ਕਿਹਾ ਇਹ ਤੇ ਬਾਬਾ ਦੀਪ ਸਿੰਘ ਨੂੰ ਪੁੱਛ ਰਹੇ ਆ ਤੁਸੀਂ ਬਾਬਾ ਦੀਪ ਸਿੰਘ ਜੇ ਦੱਸ ਦਿਓ ਸਾਨੂੰ ਇਦਾਂ ਹੀ ਇੱਕ ਪਿੰਡ ਕਾਲੇ ਕੇ ਇਹ ਮੈਨੂੰ ਅੱਜ ਵੀ ਯਾਦ ਹੈ ਉੱਥੇ ਇੱਕ ਵਿਅਕਤੀ ਸੀ ਉੱਚ ਗੁਰੂ ਤੇਗ ਬਹਾਦਰ ਸਾਹਿਬ ਆਉਂਦੇ ਸੀ ਅਸੀਂ ਚਲੇ ਗਏ ਉਸ ਪਿੰਡ ਚ ਐਂ ਕਹਿਆ ਜੀ ਅਸੀਂ ਪੁੱਛਣਾ ਚਾਹੁੰਦੇ ਆਂ ਵੀ ਗੁਰੂ ਸਾਹਿਬ ਤੁਹਾਡਾ ਉਹ ਕਿਹੜਾ ਕਾਜ਼ੀ ਸੀ ਜਿਹਨੇ ਫਤਵਾ ਪੜਿਆ ਸੀ ਤੂੰ ਕਿਹੜਾ ਜਲਾਸ ਸੀ ਜਿਹਨੇ ਤੁਹਾਡਾ ਸੀਸ ਤੁਹਾਡ ਨਾਲੋਂ ਲਾ ਕੀਤਾ ਸੀ ਤੇ ਨਾਲੇ ਤੁਹਾਡੀਆਂ ਕਿੰਨੀਆਂ ਰਾਗਾਂ ਚ ਬਾਣੀਆਂ ਉਹ ਕਹਿੰਦਾ ਮੈਨੂੰ ਕੀ ਪਤਾ ਐਂ ਕਹਿੰਦੇ ਅਸੀਂ ਤੁਹਾਨੂੰ ਪੁੱਛ ਰਿਹਾ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੋ ਜੇ ਉਹ ਹਾਰ ਕੇ ਸਾਡੇ ਘਰ ਚੰਦਾ ਭਰਾਵਾ ਮੈਂ ਤਾਂ ਦਿਹਾੜੀਦਾਰ ਬੰਦਾ ਵਾਂ ਇਹ ਮੇਰੇ ਕੋ ਆ ਜਾਂਦੇ ਆ ਮੈਂ ਤੇ ਪੁੱਛਣਾ ਪਛਣਾ ਦੰਨਾ ਮੇਰੇ ਚ ਕੱਖ ਨਹੀਂ ਹੈਗਾ ਤੂੰ ਕਸੂਰ ਤੇ ਸਾਡਾ ਭਾਈ ਮੂੰਹ ਚੋ ਕੇ ਜਦਦਰ ਮਰਜੀ ਤੁਰ ਫਿਰਨੇ ਗੁਰੂ ਤੇ ਹੀ ਛੱਡ ਬੈਠੇ ਆ ਅਗਲਾ ਜੋ ਮਰਜੀ ਕਹੀ ਜਾਵੇ ਕੋਈ ਕਹਿੰਦਾ ਮੇਰੇ ਚ ਗੁਰੂ ਨਵੇਂ ਪਾਸ਼ਾ ਆਉਂਦਾ ਕੋਈ ਕਹਿੰਦਾ ਮੇਰੇ ਚ ਬਾਬਾ ਦੀਪ ਸਿੰਘ ਆਉਂਦਾ ਜਿੰਨੂੰ ਹੋਰ ਕੋਈ ਨਹੀਂ ਲੱਭਦਾ ਉਹ ਕਹਿੰਦਾ ਮੇਰੇ ਚ ਤਾਇਆ ਆਉਂਦਾ ਸਾਡਾ ਮਰਿਆ ਹੁਣ ਤੁਸੀਂ ਜ਼ਮੀਨ ਨੱਪੀ ਤਾਇਏ ਨੇ ਤੁਹਾਡੇ ਘਰ ਚ ਹੀ ਹੋਣਾ ਹੋਰ ਕਿੱਥੇ ਜਾਣਾ ਉਹਨੇ ਤੋ ਸਾਡੇ ਪਖੰਡੀ ਲੋਕ ਇਦਾਂ ਦੀਆਂ ਦੁਕਾਨਾਂ ਖੋਲੀ ਫਿਰਦੇ ਆ ਤੇ ਨਾਲੇ ਮੈਂ ਤੇ ਕਹਿੰਦਾ ਵੀ ਆਹਾਂ ਸ਼ਹੀਦਾਂ ਦਾ ਪੈਰਾ ਆਉਂਦਾ ਆੜੇ ਲੀਡ ਪਰ ਸਾਡੇ ਦਿਮਾਗ ਚ ਪੜਾ ਪੁੱਠਾ ਖਿਆਲ ਬਣ ਕੇ ਬੈਠਾ ਹੋਇਆ ਚੰਗੇ ਪੜੇ ਪੜੇ ਲਿਖੇ ਬੰਦੇ ਸਟੇਟਮੈਂਟਾਂ ਦੇਈ ਜਾਂਦੇ ਅੱਜ ਹਲਾ ਹਰਾਨ ਦੀ ਗੱਲ ਆ ਬਾਣੀ ਨਹੀਂ ਪੜਨੀ ਅਸੀਂ ਕੋ ਗੁਰੂ ਦਾ ਉਪਦੇਸ਼ ਨਹੀਂ ਆਪਣੀ ਜ਼ਿੰਦਗੀ ਵਿੱਚ ਵਸਾਉਣਾ ਅਸੀਂ ਤੇ ਇਸ ਬੰਨੇ ਅਸੀਂ ਤੁਰ ਪਏ ਆ ਜੀ ਮੈਂ ਪਹਿਲਾਂ ਬੇਨਤੀ ਕਰਾਂ ਸਤਿਕਾਰਯੋਗ ਬਾਬਾ ਬੁੱਢਾ ਜੀ ਸਤਿਕਾਰਯੋਗ ਬਾਬਾ ਦੀਪ ਸਿੰਘ ਜੀ ਕੌਮ ਦੇ ਮਹਾਨ ਯੋਧੇ ਹੋਏ ਆ ਪਰ ਇੱਕ ਬੇਨਤੀ ਕਰਾਂ ਇਹਨਾਂ ਦੋ ਸਿੱਖਸ਼ੀਤਾ ਦੇ ਨਾਂ ਤੇ ਜਿੱਥੇ ਤੁਸੀਂ ਨਾਂ ਲੈ ਕੇ ਗੁਰਦਰਾ ਖੋਲਦੋ ਨਾ ਉੱਥੇ ਹੀ ਲਹਿਰਾ ਬਹਿਰਾ ਹੋ ਜਾਣੀ ਆ ਪਰ ਕਦੀ ਭਾਈ ਤਾਰੂ ਸਿੰਘ ਦੇ ਨਾਂ ਤੇ ਕਦੀ ਭਾਈ ਮਤੀਦਾਸ ਜੀ ਦੇ ਤੁਸੀਂ ਦੱਸ ਦਿਓ ਜੀ ਆਹ ਵੀਡੀਓ ਨਰਤੇ ਪੈਣੀ ਆ ਮੇਰਾ ਸਵਾਲ ਆ ਕਿ ਭਾਈ ਤਾਰੂ ਸਿੰਘ ਦੇ ਨਾਂ ਤੇ ਕਦੀ ਗੁਰਦਰਾ ਤੁਸੀਂ ਵੇਖਿਆ ਖੋਪਰ ਲੱਥਾ ਸੀ ਭਾਈ ਤਾਰੂ ਸਿੰਘ ਦਾ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਭਾਈ ਦਿਆਲਾ ਜੀ ਜਿਨ੍ਹਾਂ ਨੂੰ ਦੇਗਾ ਚੋ ਵਾਲ ਕੇ ਸ਼ਹੀਦ ਕੀਤਾ ਗਿਆ ਜਿਨ੍ਹਾਂ ਦੇ ਰੂਂਚ ਲਪੇਟ ਕੇ ਸਾੜਿਆ ਗਿਆ ਜਿਨ੍ਹਾਂ ਦੇ ਬੰਦ-ਬੰਦ ਕੱਟੇ ਗਏ ਅੱਜ ਤੁਸੀਂ ਵੇਖ ਲਓ ਸ਼ਹਿਰਾ ਜੀ ਬਾਬਾ ਦੀਪ ਸਿੰਘ ਦੇ ਨਾਂ ਤੇ ਨਿਕੇ ਨਿਕੇ ਗੁਰਦਾਰੇ ਖੋਲ ਦਿੱਤੇ ਅਗਲੇਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਪੁੱਛਿਆ ਕਰਨਾ ਵੀ ਸ਼ਾਇਦ ਸੱਚੀ ਬਾਬਾ ਦੀਪ ਸਿੰਘ ਇੱਥੇ ਆਏ ਹੋਣਗੇ ਲੁਧਿਆਣੇ ਜਾ ਕੇ ਵੇਖ ਲਓ ਇੱਥੇ ਵੀ ਗੁਰਦਰਾ ਖੁੱਲਿਆ ਕੈਨੇਡਾ ਗਿਆ ਉੱਥੇ ਬਾਬਾ ਬੁੱਢਾ ਜੀ ਦੇ ਨਾਂ ਤੇ ਤੇ ਮੈਂ ਤੇ ਪੋਛੀ ਬੈਠਾ ਸੀ ਮੈਂ ਕਿਹਾ ਬਾਬਾ ਬੁੱਢਾ ਜੀ ਕੈਨੇਡਾ ਵੀ ਆਏ ਸੀ ਤੁਸੀਂ ਗੁਰਦਰਾ ਦੇ ਨਾਂ ਸ੍ਰੀ ਗੁਰੂ ਸਿੰਘ ਸਭਾ ਦੇ ਨਾਂ ਤੇ ਰਹਿਣ ਦਿਓ ਬਹੁਤ ਵਧੀਆ ਗੱਲ ਹੋਏਗੀ ਪਰ ਅਸੀਂ ਆਪਣੇ ਆਪ ਅੱਛਾ ਜਾਂਚ ਫਿਰ ਇਦਾਂ ਕਰੋ ਸਾਰਿਆਂ ਸਿੱਖਾਂ ਦੇ ਨਾਂ ਤੇ ਖੋਲੋ ਪਰ ਉਹਨੂੰ ਪਤਾ ਵੀ ਭਾਈ ਤਾਰੂ ਸਿੰਘ ਦਾ ਨਾਂ ਲੈ ਕੇ ਜੇ ਗੁਰਦਰਾ ਖੋਲਾਂਗੇ ਤੇ ਉਹਨਾਂ ਚੱਲਣਾ ਨਹੀਂ ਉਹ ਇਦਾਂ ਕਰਕੇ ਵੀ ਬਣਾ ਬਣਾ ਕੇ ਸਾਡੇ ਦਿਮਾਗ ਤੇ ਜੇ ਕਿਹਨੂੰ ਅੱਜ ਰੋਕੋ ਗੁਰਮਤ ਆਉਂਦੀ ਕੱਖ ਨਹੀਂ ਆ ਸਿੱਧੇ ਅਗਲੇ ਲੜਨ ਵਾਸਤੇ ਆਉਂਦੀ ਐ ਤੇ ਹੱਥ ਜੋੜ ਕੇ ਬੇਨਤੀ ਆ ਗੁਰਬਾਣੀ ਖੁਦ ਪੜੋ ਇਹਨਾਂ ਵਹਿਮਾਂ ਭਰਮਾਂ ਪਖੰਡਾਂ ਚੋਂ ਨਾ ਉਹਨਾਂ ਸ਼ੀਧਾਂ ਦੀ ਬੇਇੱਜ਼ਤੀ ਕਰੀਏ ਉਹ ਅਵਗਤ ਨਹੀਂ ਹੈਗੇ ਉਹਨਾਂ ਦੀ ਰੂਹ ਭੜ ਗਈ ਥੋੜਾ ਫਿਰਦੀ ਵੀ ਕਦੀ ਉੱਥੇ ਤੁਰੇ ਫਿਰਦੇ ਕਦੀ ਉੱਥੇ ਤੁਰੇ ਪਰਦੇ ਉਹ ਤਾਂ ਸਮਾਗੇ ਸੀ ਗੁਰੂ ਦੇ ਵਿੱਚ ਉਹ ਤਾਂ ਗੁਰੂ ਦੇ ਵਿੱਚ ਲੀਨ ਹੋ ਗਏ ਸੀ ਗੁਰ ਕਰਪਾ ਜੇ ਨਰਕੋ ਕੀਨੀ ਤੈ ਇਹ ਜੁਗਤ ਪਛਾਨੀ ਨਾਨਕ ਲੀਨ ਭਇਓ ਗੋਬਿੰਦ ਸਿਓ ਜੋ ਤੇ ਜਿਹੜੇ ਲੋਕ ਇਦਾਂ ਕਹਿੰਦੇ ਫਰਦ ਨਾ ਵੀ ਉਹ ਇਦਾਂ ਸ਼ੀਦਾਾਂ ਦੇ ਇਥੇ ਪੈਰੇ ਲੱਗਦੇ ਆ ਤੇ ਸ਼ੀਦੇ ਦੇ ਤੁਰੇ ਫਰਦੇ ਆ ਮਾਫ ਕਰਨਾ ਮੈਂ ਪਹਿਲਾਂ ਮਾਫੀ ਮੰਗ ਲਵਾਂ ਉਹ ਸ਼ੀਦਾਾਂ ਦਾ ਸਤਕਾਰ ਨਹੀਂ ਸ਼ੀਦਾਾਂ ਦਾ ਅਪਮਾਨ ਕਰ ਰਹੇ ਆ ਸ਼ੀਤਾ ਗੁਰੂ ਦੇ ਵਿੱਚ ਲੀਨ ਹੋ ਜਾਂਦੇ ਹਮੇਸ਼ਾ ਹੀ ਇੱਕ ਮੇਕ ਹੁੰਦੇ ਪਰ ਇਦਾਂ ਦੀਆਂ ਦਿਮਾਗ 'ਚ ਬਹੁਤ ਪੁੱਠੀਆਂ ਕਹਾਣੀਆਂ ਬਣਾ ਬਣਾ ਕੇ ਛੱਡੀ ਜਾਂਦੇ ਆ ਅਗਲੇ ਨੂੰ ਪਤਾ ਆ ਨਾ ਭਾਈ ਵੀ ਇਹਨਾਂ ਪੜਿਆ ਕੱਖ ਨਹੀਂ ਹੈਗਾ ਗੁਰਬਾਣੀ ਨਹੀਂ ਪੜੀ ਆ ਇਹ ਜਿੱਦਾਂ ਅੱਖਾਂ ਮੀਟ ਕੇ ਤੁਰੇ ਆਉਂਦੇ ਆ ਤੇ ਤੁਰੇ ਜਾਂਦੇ ਆ ਆਪਾਂ ਆਓ ਇਹਨਾਂ ਵਹਿਮਾਂ 'ਚ ਨਿਕਲੋ ਗੁਰਬਾਣੀ ਦਾ ਸਹਿਜ ਪਾਠ ਕਰੋ ਖੰਡੇ ਬਾਟੇ ਦੀ ਪੌਲ ਲਾਓ ਗੁਰੂ ਦੇ ਪੁੱਤਰ ਤੇ ਧੀਆ ਬਣ ਕੇ ਆਪਣਾ ਜੀਵਨ ਬਤੀਤ ਕਰੋ ਤੇ ਆਪਣੇ ਗੁਰੂ ਦੇ ਹੁੰਦਿਆਂ ਕਿਸੇ ਹੋਰ ਦੇ ਅੱਗੇ ਸਾਨੂੰ ਸਿਰ ਝੁਕਾਉਣ ਦੀ ਲੋੜ ਨਹੀਂ ਆਗਿਆ ਪਈਆ ਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ